Hallelujah, hallelujah. ਧੰਨਵਾਦ ਸਾਮਰਥੀ ਦਿਆਲੂ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ, ਅੱਜ ਦੇ ਦਿਨ ਦੇ ਲਈ, ਸੁੰਦਰ ਸਮੇਂ ਦੇ ਲਈ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਅੱਬਾ ਪਰਮੇਸ਼ਰ। ਸੱਚਮੁੱਚ ਤੁਸੀਂ ਮਹਾਨ ਪਰਮੇਸ਼ਰ ਹੋ, ਤੁਸੀਂ ਜਿਉਂਦੇ ਪਰਮੇਸ਼ਰ ਹੋ ਖੁਦਾ। ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਪਿਤਾ। ਦਿਆਲੂ ਪਿਤਾ ਪਰਮੇਸ਼ਰ, ਤੁਸੀਂ ਅੱਜ ਦੇ ਦਿਨ ਤੱਕ ਸਾਨੂੰ ਸੰਭਾਲ ਕੇ ਰੱਖਿਆ। ਬੀਤੇ ਸਮੇਂ ਦੇ ਵਿੱਚ ਤੁਸੀਂ ਸਾਡੀ ਰਾਖੀ ਕੀਤੀ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅਸੀਂ ਆਪਣੇ ਆਪ ਨੂੰ, ਆਪਣੇ ਦੇਹ, ਪ੍ਰਾਣ, ਆਤਮਾ ਨੂੰ ਪਿਤਾ ਤੁਹਾਡੇ ਸਾਮਰਥੀ ਸਿੰਘਾਸਨ ਦੇ ਸਾਹਮਣੇ ਲੈ ਕੇ ਆਉਂਦੇ ਹਾਂ ਪਿਤਾ। ਅਸੀਂ ਆਪਣੇ ਰੂਹ, ਜਿਸਮ, ਜਾਨ ਤੇ ਤੁਹਾਡਾ ਪਵਿੱਤਰ ਲਹੂ ਲਗਾਉਂਦੇ ਹਾਂ। ਪ੍ਰਭੂ ਯੀਸ਼ੂ ਮਸੀਹ ਜੀ, ਤੁਸੀਂ ਸਾਨੂੰ ਆਪਣੇ ਪਵਿੱਤਰ ਲਹੂ ਦੇ ਨਾਲ ਧੋ ਕੇ ਸਾਫ਼ ਤੇ ਸ਼ੁੱਧ ਕਰ ਦਿਓ। ਤੁਸੀਂ ਸਾਡੇ ਜੀਵਨ ਦੇ ਵਿੱਚ ਕੰਮ ਕਰੋ। ਹੇ ਮੇਰੇ ਪਿਆਰੇ ਪ੍ਰਭੂ ਯੀਸ਼ੂ ਰਾਜਾ, ਬਹੁਤ ਸਾਰੀ ਦੁਨੀਆ ਆ ਪਿਤਾ, ਬਹੁਤ ਸਾਰੇ ਲੋਕ ਨੇ ਜੋ ਅੱਜ ਵੀ ਦੁੱਖਾਂ ਦੇ ਵਿੱਚ ਨੇ, ਜੋ ਅੱਜ ਵੀ ਨਸ਼ਿਆਂ ਦੇ ਵਿੱਚ ਨੇ, ਜੋ ਅੱਜ ਵੀ ਦੁਸ਼ਟ ਆਤਮਾਵਾਂ ਦੇ ਜਕੜੇ ਹੋਏ ਨੇ, ਜੋ ਅੱਜ ਵੀ ਪਿਤਾ ਤੁਹਾਡੇ ਪਵਿੱਤਰ ਨਾਮ ਨੂੰ ਨਹੀਂ ਜਾਣਦੇ। ਹੇ ਮੇਰੇ ਸਾਮਰਥੀ ਪਿਤਾ, ਪਰ ਤੁਹਾਡੀ ਕਿਰਪਾ, ਤੁਹਾਡਾ ਅਨੁਗ੍ਰਹਿ ਸਾਡੇ ਉੱਤੇ ਹੋਇਆ ਮੇਰੇ ਪਰਮੇਸ਼ਵਰ। ਅਸੀਂ ਤੁਹਾਡੀ ਉਸ ਕਿਰਪਾ ਦੇ ਲਈ, ਤੁਹਾਡੀ ਇਸ ਪ੍ਰੇਮ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ। ਤੁਸੀਂ ਇੰਨਾ ਪਿਆਰ ਸਾਨੂੰ ਕੀਤਾ, ਤੁਸੀਂ ਸਾਨੂੰ ਖੱਡੇ ਦੇ ਵਿੱਚ ਪਏ ਰਹਿਣ ਨਹੀਂ ਦਿੱਤਾ, ਤੁਸੀਂ ਸਾਡਾ ਨਾਮ ਲੈ ਕੇ ਸਾਨੂੰ ਬੁਲਾਇਆ ਆ। ਹੇ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਜਗਤ ਦੀ ਨੀਂਹ ਰੱਖਣ ਤੋਂ ਪਹਿਲਾਂ ਸਾਨੂੰ ਚੁਣ ਲਿਆ, ਤੁਸੀਂ ਸਾਨੂੰ ਠਹਿਰਾਇਆ ਤਾਂ ਕਿ ਅਸੀਂ ਤੁਹਾਡੇ ਕੰਮਾਂ ਨੂੰ ਕਰੀਏ, ਅਸੀਂ ਤੁਹਾਡੇ ਨਾਮ ਦਾ ਪ੍ਰਚਾਰ ਕਰੀਏ। ਹੇ ਮੇਰੇ ਪ੍ਰਭੂ ਯੀਸ਼ੂ ਮਸੀਹ ਜੀ, ਅਸੀਂ ਤੁਹਾਡਾ ਲੱਖਾਂ ਕਰੋੜਾਂ ਵਾਰ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਤੁਸੀਂ ਸਾਡੇ ਲਈ ਆਪਣੀ ਜਾਨ ਸਲੀਬ ਦੇ ਉੱਤੇ ਦਿੱਤੀ। ਜੋ ਕੋਈ ਤੁਹਾਡੇ ਨਾਮ ਦੇ ਉੱਤੇ ਭਰੋਸਾ ਕਰਦਾ ਆ, ਜਿੰਨੇ ਕਿਸੇ ਨੇ ਤੁਹਾਡੇ ਉੱਤੇ ਵਿਸ਼ਵਾਸ ਕੀਤਾ, ਉਹਨੇ ਅਨੰਤ ਜੀਵਨ ਨੂੰ ਪਾਇਆ ਆ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਇਸ ਅਨੰਤ ਜੀਵਨ ਦੇ ਲਈ ਪਿਤਾ, ਤੁਹਾਡੇ ਪ੍ਰੇਮ ਦੇ ਲਈ ਖੁਦਾਵੰਦ ਖੁਦਾ। ਹੇ ਮੇਰੇ ਪਿਆਰੇ ਪ੍ਰਭੂ ਯੀਸ਼ੂ ਮਸੀਹ, ਤੁਸੀਂ ਸਾਡੀਆਂ ਬਿਮਾਰੀਆਂ ਨੂੰ ਆਪਣੇ ਉੱਤੇ ਚੁੱਕ ਲਿਆ, ਤੁਸੀਂ ਸਾਡੇ ਲਈ ਕੋੜੇ ਖਾਏ ਤਾਂ ਕਿ ਸਾਡੇ ਸਰੀਰ ਦੇ ਵਿੱਚੋਂ ਸਾਰੀਆਂ ਬਿਮਾਰੀਆਂ ਦਾ ਨਾਸ਼ ਹੋ ਜਾਏ, ਤਾਂ ਕਿ ਸਾਡੇ ਸਰੀਰ ਦੇ ਵਿੱਚੋਂ ਸਾਰੀਆਂ ਬਿਮਾਰੀਆਂ ਸਾਨੂੰ ਛੱਡ ਕੇ ਚਲੀਆਂ ਜਾਣ। ਹੇ ਪ੍ਰਭੂ ਯੀਸ਼ੂ ਮਸੀਹ, ਤੁਹਾਡੇ ਕੋੜੇ ਖਾਣ ਨਾਲ ਅਸੀਂ ਚੰਗੇ ਹੋ ਚੁੱਕੇ ਹਾਂ। ਪ੍ਰਭੂ ਜੀ, ਤੁਸੀਂ ਆਪਣਾ ਪਵਿੱਤਰ ਲਹੂ ਬਹਾ ਕੇ ਸਾਨੂੰ ਮੁੱਲ ਲਿਆ ਆ, ਤੁਸੀਂ ਸਾਨੂੰ ਛੁਡਾਇਆ ਆ। ਪ੍ਰਭੂ ਯੀਸ਼ੂ ਮਸੀਹ ਜੀ, ਤੁਹਾਡੇ ਨਾਮ ਦੇ ਵਿੱਚ ਅਸੀਂ ਆਜ਼ਾਦੀ ਨੂੰ ਪਾਇਆ ਆ। ਹੁਣ ਅਸੀਂ ਤੁਹਾਡੇ ਲਹੂ ਦੇ ਦੁਆਰਾ, ਜਦੋਂ ਕਿ ਤੁਸੀਂ ਸਾਡਾ ਮੁੱਲ ਤਾਰਿਆ, ਤੁਸੀਂ ਸਾਨੂੰ ਛੁਡਾਇਆ ਆ, ਅਸੀਂ ਆਜ਼ਾਦ ਹੋ ਚੁੱਕੇ ਹਾਂ ਯੀਸ਼ੂ ਮਸੀਹਾ।
ਹੁਣ ਸਾਡੇ ਜੀਵਨ ਦੇ ਉੱਤੇ, ਸਾਡੇ ਸਰੀਰ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਅੰਧਕਾਰ ਦੀ ਸ਼ਕਤੀਆਂ ਦਾ, ਕਿਸੇ ਵੀ ਤਰ੍ਹਾਂ ਦੇ ਨਸ਼ੇ ਦਾ, ਕਰਜ਼ੇ ਦਾ, ਵਿਭਚਾਰ ਦਾ, ਕਿਸੇ ਵੀ ਤਰ੍ਹਾਂ ਦੇ ਕਰਜ਼ਿਆਂ ਦਾ, ਲਾਲਚ ਦਾ ਕੋਈ ਅਧਿਕਾਰ ਨਹੀਂ। ਤੁਸੀਂ ਇਹਨਾਂ ਸਾਰੀਆਂ ਗੰਦੀਆਂ ਚੀਜ਼ਾਂ ਤੋਂ, ਇਹਨਾਂ ਸਾਰੀਆਂ ਗੰਦੀਆਂ ਆਤਮਾਵਾਂ ਤੋਂ ਸਾਨੂੰ ਆਜ਼ਾਦ ਕਰਵਾਇਆ ਆ। ਇਹ ਸਾਰੀਆਂ ਅਭਿਲਾਸ਼ਾਵਾਂ ਪ੍ਰਭੂ ਸਾਡੇ ਜੀਵਨ ਨੂੰ ਵੀ ਛੱਡ ਕੇ ਜਾ ਚੁੱਕੀਆਂ ਨੇ, ਜੋ ਸਰੀਰ ਦੀਆਂ ਅਭਿਲਾਸ਼ਾਵਾਂ ਦੇ ਕਾਰਨ ਦੁਸ਼ਟ ਸਾਨੂੰ ਪ੍ਰਭੂ ਜੀ ਪਾਪ ਦੇ ਵਿੱਚ ਗਿਰਾਉਂਦਾ ਸੀ। ਅੱਜ ਤੁਸੀਂ ਸਾਨੂੰ ਆਜ਼ਾਦ ਕੀਤਾ ਆ। ਪ੍ਰਭੂ ਯੀਸ਼ੂ ਮਸੀਹਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਤੁਸੀਂ ਹੀ ਧੰਨਵਾਦ ਦੇ ਯੋਗ ਪਰਮੇਸ਼ਰ ਹੋ, ਤੁਸੀਂ ਹੀ ਇੱਜ਼ਤ ਦੇ ਯੋਗ, ਮਹਿਮਾ ਦੇ ਯੋਗ ਪਰਮੇਸ਼ਰ ਹੋ ਪ੍ਰਭੂ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਪਿਤਾ। ਦਇਆ ਦੇ ਸਾਗਰ ਪ੍ਰਭੂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ। ਪ੍ਰਭੂ ਯੀਸ਼ੂ ਮਸੀਹ ਜੀ, ਇਹਨਾਂ ਅੱਖਾਂ ਨੂੰ, ਇਹਨਾਂ ਕੰਨਾਂ ਨੂੰ ਵੀ ਮੈਂ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਸ਼ੁੱਧ ਕਰਦੀ ਹਾਂ ਪ੍ਰਭੂ। ਸਾਡੀਆਂ ਆਤਮਿਕ ਅੱਖਾਂ ਨੂੰ ਖੋਲ ਦਿਓ ਪ੍ਰਭੂ ਜੀ, ਸਾਡੇ ਮਨ ਦੀਆਂ ਅੱਖਾਂ ਨੂੰ ਜੋਤੀਮਈ ਕਰ ਦਿਓ ਪ੍ਰਭੂ, ਤਾਂ ਕਿ ਪਿਤਾ ਅਸੀਂ ਆਪਣੇ ਜੀਵਨ ਦੇ ਵਿੱਚ ਤੁਹਾਡੀਆਂ ਯੋਜਨਾਵਾਂ ਨੂੰ ਵੇਖ ਸਕੀਏ। ਤੁਹਾਡੇ ਵਚਨ ਦੇ ਵਿੱਚ ਲਿਖਿਆ ਆ ਕਿ ਤੁਸੀਂ ਸਾਡੇ ਲਈ ਸਮੁੰਦਰ ਦੇ ਰੇਤ ਦੇ ਕਣਾਂ ਦੇ ਨਾਈਂ ਅਣਗਿਣਤ ਕਲਪਨਾਵਾਂ ਕਰਦੇ ਹੋ, ਜੋ ਬਿਆਨ ਤੋਂ ਬਾਹਰ ਹੈ। ਉਹ ਸਾਰੀਆਂ ਭਲਾਈ ਦੀਆਂ ਨੇ ਪ੍ਰਭੂ। ਤੁਸੀਂ ਆਪਣੇ ਬੱਚਿਆਂ ਦੇ ਲਈ ਬਹੁਤ ਸਾਰੀਆਂ ਕਲਪਨਾਵਾਂ ਜੋ ਭਲਾਈ ਦੀਆਂ ਨੇ ਖੁਦਾ, ਉਹ ਕੀਤੀਆਂ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ। ਤੁਸੀਂ ਹੀ ਧੰਨਵਾਦ ਦੇ ਯੋਗ ਪਰਮੇਸ਼ਵਰ ਹੋ, ਤੁਸੀਂ ਹੀ ਧੰਨਵਾਦ ਦੇ ਯੋਗ ਪਰਮੇਸ਼ਵਰ ਹੋ। ਸਾਡੀ ਜਾਨ ਤੁਹਾਨੂੰ ਮੁਬਾਰਕ ਕਹਿੰਦੀ ਹੈ, ਸਾਡੀ ਜਾਨ ਤੁਹਾਨੂੰ ਧੰਨ ਕਹਿੰਦੀ ਹੈ ਪ੍ਰਭੂ। ਤੁਸੀਂ ਸਰਵ ਸ਼੍ਰੇਸ਼ਠ ਪਰਮੇਸ਼ਵਰ, ਸਰਵ ਉੱਤਮ ਪਰਮੇਸ਼ਵਰ ਹੋ ਖੁਦਾ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਹੇ ਮੇਰੇ ਖੁਦਾਵੰਦ ਖੁਦਾ, ਤੁਸੀਂ ਸਾਨੂੰ ਚੁਣਿਆ, ਤੁਸੀਂ ਸਾਨੂੰ ਆਵਾਜ਼ ਮਾਰ ਕੇ ਬੁਲਾਇਆ, ਤੁਸੀਂ ਸਾਡੀ ਮਾਂ ਦੇ ਗਰਭ ਦੇ ਵਿੱਚ ਸਾਡੀ ਰਚਨਾ ਕੀਤੀ, ਤੁਸੀਂ ਸਾਡੇ ਸਰੀਰ ਦੇ ਇੱਕ ਇੱਕ ਅੰਗ ਨੂੰ ਆਪਣੇ ਹੱਥਾਂ ਦੇ ਨਾਲ ਸਿਰਜਿਆ ਆ, ਤੁਸੀਂ ਆਪਣਾ ਚਿੱਤ ਸਾਡੇ ਤੇ ਲਗਾਇਆ ਆ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਜੀ। ਤੁਸੀਂ ਸਾਨੂੰ ਜ਼ਿੰਦਗੀ ਦੇ ਕਿਸੇ ਵੀ ਮੁਸ਼ਕਲ ਦੌਰ ਦੇ ਵਿੱਚ ਕੱਲਿਆਂ ਨਹੀਂ ਛੱਡਿਆ ਪ੍ਰਭੂ। ਤੁਸੀਂ ਹਰ ਜਗ੍ਹਾ ਦੇ ਉੱਤੇ ਸਾਡੀ ਮਦਦ ਕੀਤੀ, ਸਾਡੀ ਸਹਾਇਤਾ ਕੀਤੀ, ਸਾਡੇ ਹੱਥ ਨੂੰ ਫੜਿਆ, ਸਾਨੂੰ ਅੱਗੇ ਲੈ ਕੇ ਚਲਾਇਆ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਤੁਹਾਡੇ ਵਚਨ ਦੇ ਵਿੱਚ ਲਿਖਿਆ, ਤੇਰੀ ਦੁੱਧ ਪਿਲਾਉਣ ਵਾਲੀ ਮਾਂ ਤੈਨੂੰ ਛੱਡ ਸਕਦੀ ਆ, ਪਰ ਮੈਂ ਤੈਨੂੰ ਕਦੇ ਨਾ ਛੱਡਾਂਗਾ, ਕਦੇ ਨਾ ਤਿਆਗਾਂਗਾ। ਹੇ ਮੇਰੇ ਪ੍ਰਭੂ ਯਿਸੂ ਰਾਜਾ, ਤੁਸੀਂ ਆਪਣੇ ਵਾਅਦੇ ਦੇ ਪੱਕੇ ਪਰਮੇਸ਼ਰ ਹੋ। ਤੁਸੀਂ ਸਾਨੂੰ ਕਦੇ ਨਹੀਂ ਛੱਡਦੇ, ਕਦੇ ਨਹੀਂ ਤਿਆਗਦੇ।
ਹੇ ਮੇਰੇ ਪਿਤਾ, ਤੁਸੀਂ ਯੁੱਗਾਂ ਯੁੱਗ ਇੱਕੋ ਜਿਹੇ ਪਰਮੇਸ਼ਰ ਹੋ। ਤੁਸੀਂ ਕਦੇ ਨਹੀਂ ਤਿਆਗਦੇ ਪ੍ਰਭੂ ਆਪਣੇ ਬੱਚਿਆਂ ਨੂੰ। ਤੁਸੀਂ ਪ੍ਰਭੂ ਇੱਕ ਅੱਛੀ ਮਾਂ ਦੇ ਨਾਈਂ ਪ੍ਰਭੂ ਸਾਨੂੰ ਪਾਪ ਵਾਲੇ ਜੀਵਨ ਦੇ ਵਿੱਚੋਂ ਬਾਹਰ ਕੱਢਿਆ, ਸਾਨੂੰ ਧੋਤਾ ਪ੍ਰਭੂ ਆਪਣੇ ਲਹੂ ਦੇ ਦੁਆਰਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਜੀਵਨ ਦੀਆਂ ਸਾਰੀਆਂ ਬਰਕਤਾਂ, ਸਾਰੀਆਂ ਭਲਾਈਆਂ ਸਾਡੇ ਜੀਵਨ ਦੇ ਵਿੱਚ ਕੀਤੀਆਂ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੇ ਜੀਵਨ ਦੀ ਹਰੇਕ ਪ੍ਰਭੂ ਉੱਤਮ ਆਸ਼ੀਸ਼ ਤੁਹਾਡੇ ਹੱਥਾਂ ਦੇ ਵਿੱਚੋਂ ਦੀ ਨਿਕਲ ਕੇ ਸਾਡੇ ਕੋਲ ਆਉਂਦੀ ਆ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ। ਤੁਸੀਂ ਸਾਨੂੰ ਚੰਗੇ ਪਰਿਵਾਰ ਦੇ ਨਾਲ ਆਸ਼ੀਸ਼ਿਤ ਕੀਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਨੂੰ ਚੰਗੇ ਬੱਚਿਆਂ ਦੇ ਨਾਲ ਆਸ਼ੀਸ਼ਿਤ ਕੀਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸਾਡਾ ਜੀਵਨ ਹਰੇਕ ਜੀਵਨ ਦੇ ਖੇਤਰ ਦੇ ਵਿੱਚ ਤੁਸੀਂ ਸਾਨੂੰ ਬਲੈਸ ਕਰ ਦਿੱਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅਸੀਂ ਜੀਵਨ ਦੇ ਵਿੱਚ ਬਲੈਸ ਹਾਂ ਪ੍ਰਭੂ ਤੇਰੇ ਨਾਮ 'ਚ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ, ਤੁਹਾਡੀਆਂ ਯੋਜਨਾਵਾਂ ਦੇ ਲਈ, ਤੁਹਾਡੀਆਂ ਕਲਪਨਾਵਾਂ ਦੇ ਲਈ, ਤੁਹਾਡੀਆਂ ਭਲਾਈਆਂ ਦੇ ਲਈ, ਤੁਹਾਡੀਆਂ ਦਿੱਤੀਆਂ ਆਸ਼ੀਸ਼ਾਂ ਦੇ ਲਈ, ਤੁਹਾਡੇ ਵੱਡੇ ਕੰਮਾਂ ਦੇ ਲਈ ਪ੍ਰਭੂ ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਤੁਸੀਂ ਹੀ ਧੰਨਵਾਦ ਦੇ ਯੋਗ ਪਰਮੇਸ਼ਰ ਹੋ, ਤੁਸੀਂ ਹੀ ਮਹਿਮਾ ਦੇ ਯੋਗ ਪਰਮੇਸ਼ਰ ਹੋ ਪ੍ਰਭੂ ਯਿਸੂ ਮਸੀਹਾ। ਤੁਸੀਂ ਹੀ ਇਸ ਸਾਰੀ ਸ੍ਰਿਸ਼ਟੀ, ਇਸ ਕਾਇਨਾਤ ਨੂੰ ਬਣਾਉਣ ਵਾਲੇ ਪਰਮੇਸ਼ਰ ਹੋ। ਤੁਸੀਂ ਇਸ ਸਾਰੀ ਸ੍ਰਿਸ਼ਟੀ ਦੇ ਉੱਤੇ, ਸਾਰੇ ਸਮੁੰਦਰੀ ਜੀਵ ਜੰਤੂਆਂ ਦੇ ਉੱਤੇ, ਸਾਰੇ ਧਰਤੀ ਦੇ ਜੀਵ ਜੰਤੂਆਂ ਦੇ ਉੱਤੇ, ਪੰਛੀਆਂ ਦੇ ਉੱਤੇ, ਇਹਨਾਂ ਸਾਰੀਆਂ ਜੜੀ ਬੂਟੀਆਂ ਦੇ ਉੱਤੇ, ਪੇੜਾਂ ਦੇ ਉੱਤੇ ਪ੍ਰਭੂ ਜੀ, ਇਹਨਾਂ ਸਾਰਿਆਂ ਰੁੱਖਾਂ ਦੇ ਉੱਤੇ, ਫਲਾਂ ਦੇ ਉੱਤੇ ਪ੍ਰਭੂ, ਤੁਸੀਂ ਹਰੇਕ ਸ਼ੈ ਦੇ ਉੱਤੇ ਜੋ ਤੁਸੀਂ ਆਪਣੇ ਹੱਥਾਂ ਦੇ ਨਾਲ ਸਿਰਜੀ, ਤੁਹਾਡੇ ਸ਼ਬਦ ਦੇ ਦੁਆਰਾ ਸਿਰਜੀ ਗਈ ਖੁਦਾ, ਅਸ ਤੁਸੀਂ ਸਾਨੂੰ ਅਧਿਕਾਰ ਦੇ ਦਿੱਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ ਜੀ। ਤੁਸੀਂ ਤਾਂ ਸਾਨੂੰ ਦੁਸ਼ਟ ਦੀਆਂ ਸਾਰੀਆਂ ਸ਼ਕਤੀਆਂ ਦੇ ਉੱਤੇ ਵੀ, ਤੁਸੀਂ ਸਾਨੂੰ ਗੰਦੀਆਂ ਸ਼ਕਤੀਆਂ ਦੇ ਉੱਤੇ, ਬਿਮਾਰੀਆਂ ਦੇ ਉੱਤੇ ਵੀ ਅਧਿਕਾਰ ਦਿੱਤਾ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹਾ। ਤੁਸੀਂ ਸਾਡੇ ਲਈ ਆਪਣਾ ਕੀਮਤੀ ਲਹੂ ਬਹਾ ਕੇ ਸਾਨੂੰ ਮੁੱਲ ਲੈ ਲਿਆ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅਸੀਂ ਤੁਹਾਡੇ ਧੀਆਂ ਤੇ ਪੁੱਤਰ ਬਣ ਗਏ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਪਿਤਾ ਆਪਣੇ ਆਪ ਨੂੰ, ਆਪਣੇ ਘਰ ਨੂੰ, ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਕੰਮ ਕਾਜ ਨੂੰ, ਆਪਣੇ ਬਿਜ਼ਨਸ ਨੂੰ ਪ੍ਰਭੂ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ। ਇਸ ਪ੍ਰਾਰਥਨਾ ਨੂੰ ਸੁਣਨ ਵਾਲੇ ਇੱਕ ਇੱਕ ਜਨ ਦੇ ਜੀਵਨ ਦੇ ਉੱਤੇ ਪ੍ਰਭੂ ਜੀ ਤੁਹਾਡਾ ਪਾਕ ਪਵਿੱਤਰ ਲਹੂ ਬੋਲਦੀ ਹਾਂ, ਜੋ ਲਹੂ ਅੱਜ ਵੀ ਸਾਨੂੰ ਆਜ਼ਾਦ ਕਰਦਾ ਆ, ਜੋ ਲਹੂ ਅੱਜ ਵੀ ਸਾਨੂੰ ਬਿਮਾਰੀਆਂ ਤੋਂ ਛੁਟਕਾਰਾ ਦਿੰਦਾ ਆ, ਜੋ ਲਹੂ ਅੱਜ ਵੀ ਸਾਨੂੰ ਪਾਪਾਂ ਤੋਂ ਧੋ ਕੇ ਸ਼ੁੱਧ ਤੇ ਸਾਫ਼ ਕਰਦਾ ਆ। ਪ੍ਰਭੂ, ਤੁਹਾਡਾ ਪਾਕ ਲਹੂ ਇੱਕ ਇੱਕ ਜਨ ਦੇ ਜੀਵਨ ਦੇ ਉੱਤੇ ਲਗਾਨੀ ਆ, ਇਹਨਾਂ ਦੇ ਬਿਜ਼ਨਸ ਦੇ ਉੱਤੇ, ਇਹਨਾਂ ਦੇ ਕੰਮਕਾਜ ਦੇ ਉੱਤੇ ਪ੍ਰਭੂ ਤੁਹਾਡਾ ਪਵਿੱਤਰ ਲਹੂ ਲਗਾਨੀ ਆ। ਤੁਹਾਡਾ ਲਹੂ ਸਾਡੀ ਰਾਖੀ ਕਰਦਾ ਆ। ਤੁਹਾਡਾ ਲਹੂ ਪ੍ਰਭੂ ਜੀ ਸਾਨੂੰ ਹਰ ਜਗ੍ਹਾ ਦੇ ਉੱਤੇ ਪ੍ਰੋਟੈਕਸ਼ਨ ਪ੍ਰਦਾਨ ਕਰਦਾ ਆ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡੇ ਕੀਮਤੀ, ਤੁਹਾਡੇ ਪਵਿੱਤਰ ਲਹੂ ਦੇ ਲਈ। ਅਸੀਂ ਤੁਹਾਡੇ ਪਵਿੱਤਰ ਲਹੂ ਦਾ ਬਾੜਾ ਆਪਣੇ ਘਰ-ਬਾਰ ਦੇ ਉੱਤੇ, ਆਪਣੀਆਂ ਸਾਰੀਆਂ ਬਰਕਤਾਂ ਆਸ਼ੀਸ਼ਾਂ ਦੇ ਉੱਤੇ, ਆਪਣੇ ਬੱਚਿਆਂ ਦੇ ਉੱਤੇ, ਆਪਣੀ ਇੱਜ਼ਤ ਦੇ ਉੱਤੇ ਲਗਾਉਂਦੇ ਹਾਂ। ਪ੍ਰਭੂ ਜੀ, ਤੇਰਾ ਲਹੂ ਸਾਨੂੰ ਹਰ ਜਗ੍ਹਾ ਦੇ ਉੱਤੇ, ਹਰ ਸਮੇਂ ਦੇ ਵਿੱਚ ਪ੍ਰਭੂ ਜੀ ਤੇਰਾ ਲਹੂ ਸਾਨੂੰ ਸੁਰੱਖਿਆ ਪ੍ਰਦਾਨ ਕਰਦਾ ਆ। ਤੇਰੇ ਲਹੂ ਦੇ ਬਾੜੇ ਦੇ ਵਿੱਚ ਪਿਤਾ ਕਿਸੇ ਵੀ ਤਰ੍ਹਾਂ ਦੀ ਅੰਧਕਾਰ ਦੀ ਸ਼ਕਤੀ, ਕੋਈ ਵੀ ਬਿਮਾਰੀ, ਕੋਈ ਵੀ ਵੈਰੀ ਦੀ ਸ਼ਕਤੀ ਕਾਰੇ ਨਹੀਂ ਕਰ ਸਕਦੀ। ਕਿਸੇ ਵੀ ਤਰ੍ਹਾਂ ਦਾ ਅਟੈਕ ਸਾਡੇ ਜੀਵਨਾਂ ਤੇ, ਸਾਡੇ ਕੰਮਾਂ ਕਾਜਾਂ ਦੇ ਉੱਤੇ, ਸਾਡੇ ਬੱਚਿਆਂ ਦੇ ਉੱਤੇ ਕਾਰੇ ਨਹੀਂ ਕਰ ਸਕਦਾ। ਪ੍ਰਭੂ, ਤੇਰਾ ਪਾਕ ਲਹੂ ਹਰ ਜਗ੍ਹਾ ਦੇ ਉੱਤੇ ਤੇਰੇ ਬੱਚਿਆਂ ਦੀ ਰਖਵਾਲੀ ਕਰਦਾ ਆ। ਪ੍ਰਭੂ, ਅਸੀਂ ਤੇਰੇ ਪਵਿੱਤਰ ਲਹੂ ਦੀ ਜੈ ਕਰਦੇ ਹਾਂ। ਪ੍ਰਭੂ ਜੀ, ਅਸੀਂ ਤੇਰੇ ਪਵਿੱਤਰ ਲਹੂ ਦੀ ਪਿਤਾ ਜੈ ਜੈਕਾਰ ਕਰਦੇ ਹਾਂ। ਪ੍ਰਭੂ ਯਿਸੂ ਮਸੀਹਾ, ਤੇਰਾ ਲਹੂ ਹਾਬਿਲ ਦੇ ਲਹੂ ਦੇ ਨਾਲੋਂ ਉੱਤਮ ਆ। ਤੇਰਾ ਲਹੂ ਅੱਜ ਵੀ ਸਾਡੇ ਲਈ ਬੋਲਦਾ ਆ। ਤੇਰਾ ਲਹੂ ਅੱਜ ਵੀ ਸਾਨੂੰ ਹਰੇਕ ਜੀਵਨ ਦੇ ਖੇਤਰ ਦੇ ਵਿੱਚ ਪ੍ਰੋਟੈਕਸ਼ਨ ਪ੍ਰਦਾਨ ਕਰਦਾ ਆ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਤੁਹਾਡੇ ਪਵਿੱਤਰ ਲਹੂ ਦੇ ਲਈ, ਜੋ ਤੁਸੀਂ ਸਾਡੇ ਲਈ, ਸਾਡੇ ਛੁਟਕਾਰੇ ਦੇ ਲਈ, ਸਾਡੇ ਸ਼ਰਾਪਾਂ ਦੇ ਲਈ, ਸਾਡੇ ਪਾਪਾਂ ਦੇ ਲਈ, ਅੰਧਕਾਰ ਦੀਆਂ ਸ਼ਕਤੀਆਂ ਤੋਂ ਛੁਟਕਾਰੇ ਦੇ ਲਈ, ਸਾਰੇ ਪੁਰਾਣੇ ਕਨੈਕਸ਼ਨਾਂ ਨੂੰ ਤੋੜਨ ਦੇ ਲਈ, ਸਾਡੇ ਜੀਵਨ ਦੀਆਂ ਸਾਰੀਆਂ ਵੈਰੀ ਦੀਆਂ ਰੱਸੀਆਂ ਨੂੰ ਜਲਾਉਣ ਦੇ ਲਈ ਬਹਾਇਆ। ਜਦੋਂ ਤੁਸੀਂ ਸਾਡੇ ਲਈ ਆਪਣਾ ਪਵਿੱਤਰ ਲਹੂ ਬਹਾਇਆ ਆ, ਅਸੀਂ ਤੁਹਾਡੇ ਲਹੂ ਦੇ ਦੁਆਰਾ ਆਜ਼ਾਦ ਹੋ ਚੁੱਕੇ ਹਾਂ। ਅਸੀਂ ਆਪਣੇ ਨਵੇਂ ਜੀਵਨ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਲਹੂ ਦੇ ਦੁਆਰਾ ਅਸੀਂ ਉਹਦੇ ਸੰਤਾਨ ਬਣ ਚੁੱਕੇ ਹਾਂ। ਹੁਣ ਸਾਡੇ ਜੀਵਨ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਵੈਰੀ ਦੀ ਸ਼ਕਤੀ ਦਾ, ਅੰਧਕਾਰ ਦੀ ਸ਼ਕਤੀ ਦਾ ਕੋਈ ਵੀ ਅਧਿਕਾਰ ਨਹੀਂ ਆ। ਕੋਈ ਵੀ ਤਰ੍ਹਾਂ ਦਾ ਤੀਰ, ਕਿਸੇ ਵੀ ਤਰ੍ਹਾਂ ਦਾ ਜ਼ਹਿਰ ਸਾਡੇ ਜੀਵਨ ਦੇ ਵਿੱਚ ਪ੍ਰਵੇਸ਼ ਨਹੀਂ ਕਰ ਸਕਦਾ। ਅਸੀਂ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਵਿੱਚ ਸੁਰੱਖਿਅਤ ਹਾਂ। ਅਸੀਂ ਯਿਸੂ ਮਸੀਹ ਦੇ ਲਹੂ ਦੇ ਵਿੱਚ ਪ੍ਰੋਟੈਕਟ ਹਾਂ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਪ੍ਰਭੂ, ਤੁਹਾਡਾ ਸ਼ੁਕਰ ਕਰਦੇ ਹਾਂ। ਇਸ ਪ੍ਰਾਰਥਨਾ ਨੂੰ ਸੁਣਨ ਵਾਲੇ ਇੱਕ ਇੱਕ ਜਨ ਦੇ ਜੀਵਨ ਦੇ ਉੱਤੇ ਪ੍ਰਭੂ ਜੀ ਆਪ ਤੁਹਾਡੀ ਬਰਕਤ ਬੋਲਦੇ ਹਾਂ। ਖੁਦਾ, ਜਿੰਨੇ ਵੀ ਜਨ ਪਿਤਾ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਖੁਦਾ, ਉਹਨਾਂ ਦੇ ਜੀਵਨ ਦੇ ਵਿੱਚ ਪਿਤਾ ਤੇਰੀ ਬਰਕਤ, ਤੇਰਾ ਛੁਟਕਾਰਾ, ਤੇਰੀ ਚੰਗਿਆਈ ਉਤਰੇ ਪ੍ਰਭੂ ਜੀ। ਇੱਕ ਇੱਕ ਜਿੰਨੇ ਵੀ ਜਨ ਪਿਤਾ ਆਪਣੇ ਘਰਾਂ ਦੇ ਵਿੱਚ ਕਿਸੇ ਪ੍ਰੋਬਲਮ 'ਚ ਨੇ, ਬਿਮਾਰੀ ਦੇ ਵਿੱਚ ਨੇ ਪਿਤਾ, ਇਸੇ ਸਮੇਂ ਪ੍ਰਭੂ ਤੇਰਾ ਲਹੂ ਉਹਨਾਂ ਨੂੰ ਚੰਗਿਆਈ ਪ੍ਰਦਾਨ ਕਰੇ। ਪ੍ਰਭੂ ਜੀ, ਤੇਰੇ ਕੋੜੇ ਖਾਣ ਨਾਲ ਉਹ ਚੰਗੇ ਹੋ ਚੁੱਕੇ ਨੇ।
ਹਰੇਕ ਬਿਮਾਰ ਦੇ ਜੀਵਨ ਦੇ ਵਿੱਚ ਮੈਂ ਇਹ ਘੋਸ਼ਣਾ ਕਰਦੀ ਹਾਂ, ਜਿੱਦਾਂ ਹੀ ਪ੍ਰਭੂ ਜੀ ਇਹ ਪ੍ਰਾਰਥਨਾ ਬਿਮਾਰਾਂ ਦੇ ਕੰਨਾਂ ਦੇ ਵਿੱਚ ਜਾਵੇ, ਪ੍ਰਭੂ ਯਿਸੂ ਮਸੀਹਾ ਤੇਰੇ ਨਾਮ ਦੇ ਵਿੱਚ ਪ੍ਰਭੂ ਤੇਰੇ ਕੋੜੇ ਖਾਣ ਨਾਲ ਉਹ ਚੰਗੇ ਹੋ ਜਾਣ ਪ੍ਰਭੂ, ਉਹ ਚੰਗੇ ਹੋ ਜਾਣ, ਚੰਗਿਆਈ ਨੂੰ ਗ੍ਰਹਿਣ ਕਰ ਲੈਣ। ਔਰ ਹਰੇਕ ਘਰ ਦੇ ਵਿੱਚ ਜਿੱਥੇ ਵੀ ਇਹ ਪ੍ਰਾਰਥਨਾ ਸੁਣੀ ਜਾ ਰਹੀ ਆ ਪ੍ਰਭੂ ਜੀ, ਹਰੇਕ ਘਰ ਦੇ ਵਿੱਚ, ਹਰੇਕ ਇਸ ਘਰ ਦੇ ਵਿੱਚੋਂ ਪ੍ਰਭੂ ਜੀ ਮੈਂ ਕਮਾਂਡ ਕਰਦੀ ਹਾਂ, ਹੁਕਮ ਦਿੰਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਹਰੇਕ ਅੰਧਕਾਰ ਦੀ ਗੰਦੀ ਸ਼ਕਤੀ ਨੂੰ, ਹਰੇਕ ਵਿਰੋਧੀ ਦੀ ਗੰਦੀ ਚਾਲ ਨੂੰ, ਹਰੇਕ ਤਰ੍ਹਾਂ ਦੀ ਡਿਸਟਰਬੈਂਸ ਨੂੰ, ਹਰੇਕ ਤਰ੍ਹਾਂ ਦੇ ਵਿਰੋਧੀ ਦੇ ਜਾਲ ਨੂੰ ਜੋ ਇਹਨਾਂ ਦੇ ਜੀਵਨਾਂ 'ਚ, ਇਹਨਾਂ ਦੇ ਘਰਾਂ ਦੇ ਵਿੱਚ ਕਾਰਜ ਕਰਦੇ ਨੇ, ਯਿਸੂ ਮਸੀਹ ਦੇ ਨਾਮ ਵਿੱਚ ਇਸੇ ਸਮੇਂ ਮੇਰੀ ਆਵਾਜ਼ ਨੂੰ ਸੁਣੋ ਤੇ ਇਹਨਾਂ ਘਰਾਂ ਨੂੰ ਛੱਡ ਕੇ ਨਿਕਲ ਜਾਓ, ਚਲੀਆਂ ਜਾਓ, ਚਲੀਆਂ ਜਾਓ। ਪ੍ਰਭੂ ਯਿਸੂ ਮਸੀਹ, ਜੋ ਅਧਿਕਾਰ ਤੁਸੀਂ ਸਾਨੂੰ ਦਿੱਤੇ, ਅਸੀਂ ਉਸ ਅਧਿਕਾਰ ਦਾ ਇਸਤੇਮਾਲ ਕਰਦੇ ਹੋਏ ਪ੍ਰਭੂ ਯਿਸੂ ਦੇ ਨਾਮ ਵਿੱਚ ਇਹਨਾਂ ਸਾਰੀਆਂ ਸ਼ਕਤੀਆਂ ਨੂੰ ਹੁਕਮ ਦਿੰਨੇ ਆ, ਇਸੇ ਸਮੇਂ ਇੱਕ ਇੱਕ ਜੀਵਨ ਨੂੰ ਛੱਡੋ, ਇੱਕ ਇੱਕ ਘਰ ਨੂੰ, ਇੱਕ ਇੱਕ ਬੱਚੇ ਨੂੰ ਛੱਡੋ ਤੇ ਨਿਕਲ ਜਾਓ ਯਿਸੂ ਮਸੀਹ ਦੇ ਨਾਮ ਵਿੱਚ। ਪ੍ਰਭੂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਤੁਹਾਡੀ ਸਾਮਰਥ ਇੱਕ ਇੱਕ ਜਨ ਦੇ ਜੀਵਨ ਦੇ ਵਿੱਚ ਕਾਰਜ ਕਰੇ, ਇੱਕ ਇੱਕ ਘਰ ਦੇ ਵਿੱਚ, ਇੱਕ ਇੱਕ ਪਰਿਵਾਰ ਦੇ ਵਿੱਚ ਕਾਰਜ ਕਰੇ ਪ੍ਰਭੂ ਯਿਸੂ ਮਸੀਹ। ਤੁਹਾਡਾ ਮਸਹ ਪ੍ਰਭੂ ਯਿਸੂ ਮਸੀਹ ਇੱਕ ਇੱਕ ਜੀਵਨ ਦੇ ਵਿੱਚ ਉਤਰੇ ਪ੍ਰਭੂ ਜੀ। ਇਹਨਾਂ ਦੇ ਜੀਵਨ ਦੇ ਵਿੱਚ ਪ੍ਰਭੂ ਜਿੱਦਾਂ ਸੂਰਜ ਦੀ ਰੋਸ਼ਨੀ ਦੁਪਹਿਰ ਤੱਕ ਵੱਧਦੀ ਜਾਂਦੀ ਆ, ਤੇਜ਼ ਹੁੰਦੀ ਜਾਂਦੀ ਆ, ਇਸੇ ਸਮੇਂ ਪ੍ਰਭੂ ਯਿਸੂ ਮਸੀਹ ਤੇਰੇ ਨਾਮ 'ਚ ਇਹਨਾਂ ਦੇ ਜੀਵਨਾਂ ਦੇ ਵਿੱਚ ਵੀ ਤੁਹਾਡਾ ਪ੍ਰਕਾਸ਼ ਤੇਜ਼ ਹੁੰਦਾ ਜਾਵੇ ਪ੍ਰਭੂ ਜੀ। ਇਹ ਆਤਮਾ ਦੇ ਵਿੱਚ, ਸਾਮਰਥ ਦੇ ਵਿੱਚ ਵਾਧੇ ਜਾਣ, ਇੱਕ ਇੱਕ ਜੀਵਨ ਆਤਮਿਕ ਜੀਵਨ ਬਣ ਜਾਵੇ, ਇੱਕ ਇੱਕ ਜੀਵਨ ਪਿਤਾ ਤੇਰੀ ਆਮਦ ਦੇ ਲਈ ਤਿਆਰ ਪਾਇਆ ਜਾਏ। ਆਉਣ ਵਾਲੇ ਸਮਿਆਂ ਦੇ ਲਈ ਪਿਤਾ ਆਪਣੇ ਬੱਚਿਆਂ ਨੂੰ ਤਿਆਰ ਕਰੋ ਖੁਦਾਵੰਦ ਖੁਦਾ, ਅਸੀਂ ਉਹਨਾਂ ਸਮਿਆਂ ਦੇ ਵਿੱਚੋਂ ਨਿਕਲ ਸਕੀਏ ਤੇ ਸਮਝਦਾਰ ਕੁਆਰੀਆਂ ਦੇ ਨਾਈਂ ਆਪਣੀਆਂ ਮਿਸਾਲਾਂ ਨੂੰ ਆਪਣੇ ਹੱਥਾਂ 'ਚ ਲੈਂਦੇ ਹੋਏ, ਆਪਣੀਆਂ ਕੁੱਪੀਆਂ ਨੂੰ ਤੇਲ ਦੇ ਨਾਲ ਭਰਦੇ ਹੋਏ ਪ੍ਰਭੂ ਤੁਹਾਡੇ ਪਿੱਛੇ ਚੱਲ ਸਕੀਏ। ਖੁਦਾ ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਇਸ ਪ੍ਰਾਰਥਨਾ ਨੂੰ ਪ੍ਰਭੂ ਯਿਸੂ ਮਸੀਹ ਜੀ ਤੁਹਾਡੇ ਮਿੱਠੇ ਨਾਮ ਵਿੱਚ ਮੰਗ ਲੈਂਦੇ ਹਾਂ। ਆਮੀਨ, ਆਮੀਨ, ਆਮੀਨ।